ਗੱਲ ਹੈ ਜੀ, ਨਿਆਣੇ ਨੇ ਰੌਲਾ ਪਾਇਆ ਕੋਈ ਮੈਂ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਹੂੰ ਕਿੱਦਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਇਹ ਉੱਪਰ ਤੇ ਆਈ ਬਾਬਾ ਬਾਬਾ ਬੁੱਢਨ ਸ਼ਾਹ ਤੇ ਮੱਥਾ ਹਾਂ ਬੇਕਾਬੂ ਹੋ ਗਏ,
ਅੱਛਾ, ਬੇਕਾਬੂ ਹੋ ਗਈ ਸੀਗੀ
ਬੇਕਾਬੂ ਹੋ ਗਈ ਜੀ ਜੀ ਆਪਣੇ ਟਾਇਰ ਵੀ ਚੱਕੇ ਵੇ ਫੇਲ ਹੋ ਗਏ ਜੀ, ਬ੍ਰੇਕਾਂ ਵੀ ਫੇਲ ਹੋ ਗਈ ਸੀ ਇਹਦੀ ਕਹਿਣ ਦਾ ਮਤਲਬ।
ਬ੍ਰੇਕ ਨਹੀਂ ਲੱਗੀ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਤੇ।
ਹਾਂਜੀ,
ਹਾਂਜੀ, ਉਹਨੇ ਜੀ ਸੰਭਾਲ ਕੇ ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਨੇ ਉਹਨੇ।
ਇਹਨਾਂ ਸਾਨੂੰ ਫੋਨ ਮਸੂਲ ਹੋਇਆ ਇੱਕ ਤੇ ਬਾਬਾ ਬੁੱਢਾ ਸ਼ਾਹ ਵੱਲ ਤੇ ਗੱਡੀ ਕਾਰ ਸੀਗੀ, ਬ- ਬ੍ਰੇਕ ਫੇਲ ਹੋ ਗਈ।
ਜੀ।
ਬ੍ਰੇਕ ਫੇਲ ਹੋਣ ਦੇ ਬਜਾਏ ਤੇ ਗੱਡੀ ਨੇ ਨਾਲ ਨਾਲ ਲਿਆ ਕੇ ਗੱਡੀ ਤੇ ਇੱਕ ਦੀਵਾਰ ਦੇ ਨਾਲ ਲੱਗੀ ਗੱਡੀ, ਬਚਾਅ ਹੋ ਗਿਆ ਜੀ।
ਜ਼ਖਮੀ ਕਿੰਨੇ ਕੁ ਹੈ ਜੀ ਕਿਆ ਹਿਸਾਬ ਦਾ?
ਦੋ ਤਿੰਨ ਜ਼ਖਮੀ ਹੈ ਜੀ, ਮ- ਮ- ਮਾਮੂਲੀ ਸੱਟਾਂ ਹੈ, ਬਿਲਕੁਲ ਮਾਮੂਲੀ ਹੈ।
ਉਹਨਾਂ ਨੂੰ ਜ਼ਖਮੀਆਂ ਨੂੰ ਫਿਰ
ਹਸਪੀਟਲ ਭੇਜਤਾ ਜੀ, ਐਂਬੂਲੈਂਸ ਨੂੰ ਹੋ ਗਿਆ।
ਗੱਲ ਹੈ ਜੀ, ਨਿਆਣੇ ਨੇ ਰੌਲਾ ਪਾਇਆ ਕੋਈ ਮੈਂ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਹੂੰ ਕਿੱਦਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਇਹ ਉੱਪਰ ਤੇ ਆਈ ਬਾਬਾ ਬਾਬਾ ਬੁੱਢਨ ਸ਼ਾਹ ਤੇ ਮੱਥਾ ਹਾਂ ਬੇਕਾਬੂ ਹੋ ਗਏ,
ਅੱਛਾ, ਬੇਕਾਬੂ ਹੋ ਗਈ ਸੀਗੀ
ਬੇਕਾਬੂ ਹੋ ਗਈ ਜੀ ਜੀ ਆਪਣੇ ਟਾਇਰ ਵੀ ਚੱਕੇ ਵੇ ਫੇਲ ਹੋ ਗਏ ਜੀ, ਬ੍ਰੇਕਾਂ ਵੀ ਫੇਲ ਹੋ ਗਈ ਸੀ ਇਹਦੀ ਕਹਿਣ ਦਾ ਮਤਲਬ।
ਬ੍ਰੇਕ ਨਹੀਂ ਲੱਗੀ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਤੇ।
ਹਾਂਜੀ,
ਹਾਂਜੀ, ਉਹਨੇ ਜੀ ਸੰਭਾਲ ਕੇ ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਨੇ ਉਹਨੇ।
ਇਹਨਾਂ ਸਾਨੂੰ ਫੋਨ ਮਸੂਲ ਹੋਇਆ ਇੱਕ ਤੇ ਬਾਬਾ ਬੁੱਢਾ ਸ਼ਾਹ ਵੱਲ ਤੇ ਗੱਡੀ ਕਾਰ ਸੀਗੀ, ਬ- ਬ੍ਰੇਕ ਫੇਲ ਹੋ ਗਈ।
ਜੀ।
ਬ੍ਰੇਕ ਫੇਲ ਹੋਣ ਦੇ ਬਜਾਏ ਤੇ ਗੱਡੀ ਨੇ ਨਾਲ ਨਾਲ ਲਿਆ ਕੇ ਗੱਡੀ ਤੇ ਇੱਕ ਦੀਵਾਰ ਦੇ ਨਾਲ ਲੱਗੀ ਗੱਡੀ, ਬਚਾਅ ਹੋ ਗਿਆ ਜੀ।
ਜ਼ਖਮੀ ਕਿੰਨੇ ਕੁ ਹੈ ਜੀ ਕਿਆ ਹਿਸਾਬ ਦਾ?
ਦੋ ਤਿੰਨ ਜ਼ਖਮੀ ਹੈ ਜੀ, ਮ- ਮ- ਮਾਮੂਲੀ ਸੱਟਾਂ ਹੈ, ਬਿਲਕੁਲ ਮਾਮੂਲੀ ਹੈ।
ਉਹਨਾਂ ਨੂੰ ਜ਼ਖਮੀਆਂ ਨੂੰ ਫਿਰ
ਹਸਪੀਟਲ ਭੇਜਤਾ ਜੀ, ਐਂਬੂਲੈਂਸ ਨੂੰ ਹੋ ਗਿਆ।
ਗੱਲ ਹੈ ਜੀ, ਨਿਆਣੇ ਨੇ ਰੌਲਾ ਪਾਇਆ ਕੋਈ ਮੈਂ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਹੂੰ ਕਿੱਦਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਇਹ ਉੱਪਰ ਤੇ ਆਈ ਬਾਬਾ ਬਾਬਾ ਬੁੱਢਨ ਸ਼ਾਹ ਤੇ ਮੱਥਾ ਹਾਂ ਬੇਕਾਬੂ ਹੋ ਗਏ,
ਅੱਛਾ, ਬੇਕਾਬੂ ਹੋ ਗਈ ਸੀਗੀ
ਬੇਕਾਬੂ ਹੋ ਗਈ ਜੀ ਜੀ ਆਪਣੇ ਟਾਇਰ ਵੀ ਚੱਕੇ ਵੇ ਫੇਲ ਹੋ ਗਏ ਜੀ, ਬ੍ਰੇਕਾਂ ਵੀ ਫੇਲ ਹੋ ਗਈ ਸੀ ਇਹਦੀ ਕਹਿਣ ਦਾ ਮਤਲਬ।
ਬ੍ਰੇਕ ਨਹੀਂ ਲੱਗੀ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਤੇ।
ਹਾਂਜੀ।
ਹਾਂਜੀ, ਉਹਨੇ ਜੀ ਸੰਭਾਲ ਕੇ ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਨੇ।
ਇਹਨਾਂ ਸਾਨੂੰ ਫੋਨ ਮਸੂਲ ਹੋਇਆ ਇੱਕ ਤੇ ਬਾਬਾ ਬੁੱਢਾ ਸ਼ਾਹ ਵੱਲ ਤੇ ਗੱਡੀ ਕਾਰ ਸੀਗੀ, ਬ- ਬ੍ਰੇਕ ਫੇਲ ਹੋ ਗਈ।
ਜੀ।
ਬ੍ਰੇਕ ਫੇਲ ਹੋਣ ਦੇ ਬਜਾਏ ਤੇ ਗੱਡੀ ਨੇ ਨਾਲ ਨਾਲ ਲਿਆ ਕੇ ਗੱਡੀ ਤੇ ਇੱਕ ਦੀਵਾਰ ਦੇ ਨਾਲ ਲੱਗੀ ਗੱਡੀ, ਬਚਾਅ ਹੋ ਗਿਆ ਜੀ।
ਜ਼ਖਮੀ ਕਿੰਨੇ ਕੁ ਹੈ ਜੀ ਕਿਆ ਹਿਸਾਬ ਦਾ?
ਦੋ ਤਿੰਨ ਜ਼ਖਮੀ ਹੈ ਜੀ, ਮ- ਮ- ਮਾਮੂਲੀ ਸੱਟਾਂ ਹੈ, ਬਿਲਕੁਲ ਮਾਮੂਲੀ ਹੈ।
ਉਹਨਾਂ ਨੂੰ ਜ਼ਖਮੀਆਂ ਨੂੰ ਫਿਰ
ਹਸਪੀਟਲ ਭੇਜਤਾ ਜੀ, ਐਂਬੂਲੈਂਸ ਨੂੰ ਹੋ ਗਿਆ।
ਗੱਲ ਹੈ ਜੀ, ਨਿਆਣੇ ਨੇ ਰੌਲਾ ਪਾਇਆ ਕੋਈ ਮੈਂ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਹੂੰ ਕਿੱਦਾਂ ਹੋਇਆ ਹਾਦਸਾ, ਕੁਛ ਪਤਾ ਲੱਗਾ?
ਇਹ ਉੱਪਰ ਤੇ ਆਈ ਬਾਬਾ ਗੁ- ਭਾਈ ਬੁੱਢਨ ਸ਼ਾਹ ਤੇ ਮੱਥਾ ਹਾਂ ਬੇਕਾਬੂ ਹੋ ਗਈ,
ਅੱਛਾ, ਬੇਕਾਬੂ ਹੋ ਗਈ ਸੀਗੀ?
ਬੇਕਾਬੂ ਹੋ ਗਈ ਜੀ, ਤੇ ਆਪਣੇ ਟਾਇਰ ਵੀ ਚੱਕੇ ਵੇ ਫੇਲ ਹੋ ਗਏ ਜੀ, ਬ੍ਰੇਕਾਂ ਵੀ ਫੇਲ ਹੋ ਗਈ ਸੀ ਇਹਦੀ ਕਹਿਣ ਦਾ ਮਤਲਬ।
ਬ੍ਰੇਕ ਨਹੀਂ ਲੱਗੀ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਤੇ?
ਹਾਂਜੀ,
ਹਾਂਜੀ, ਉਹਨੇ ਜੀ ਸੰਭਾਲ ਕੇ, ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਨੇ ਉਹਨੇ।
ਇਹਨਾਂ ਸਾਨੂੰ ਫੋਨ ਮਸੂਲ ਹੋਇਆ ਇੱਕ ਤੇ ਬਾਬਾ ਬੁੱਢਾ ਸ਼ਾਹ ਵੱਲ ਤੇ ਗੱਡੀ ਕਾਰ ਸੀਗੀ, ਬ- ਬ੍ਰੇਕ ਫੇਲ ਹੋ ਗਈ।
ਜੀ।
ਬ੍ਰੇਕ ਫੇਲ ਹੋਣ ਦੇ ਬਜਾਏ ਤੇ ਗੱਡੀ ਨੇ ਨਾਲ ਨਾਲ ਲਿਆ ਕੇ ਗੱਡੀ ਤੇ ਇੱਕ ਦੀਵਾਰ ਦੇ ਨਾਲ ਲੱਗੀ ਗੱਡੀ, ਬਚਾਅ ਹੋ ਗਿਆ ਜੀ।
ਕੋਈ ਜ਼ਖਮੀ ਕਿੰਨੇ ਕੁ ਹੈ ਜੀ, ਕਿਆ ਹਿਸਾਬ?
ਦੋ ਤਿੰਨ ਜ਼ਖਮੀ ਹੈ ਜੀ, ਮ- ਮ- ਮਾਮੂਲੀ ਸੱਟਾਂ ਹੈ, ਬਿਲਕੁਲ ਮਾਮੂਲੀ ਹੈ।
ਉਹਨਾਂ ਨੂੰ ਜ਼ਖਮੀਆਂ ਨੂੰ ਫਿਰ
ਹਸਪੀਟਲ ਭੇਜਤਾ ਜੀ, ਐਂਬੂਲੈਂਸ ਨੂੰ ਹੋ ਗਿਆ।
ਗੱਲ ਹੈ ਜੀ, ਨਿਆਣੇ ਨੇ ਰੌਲਾ ਪਾਇਆ ਕੋਈ ਮੈਂ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਹੂੰ ਕਿੱਦਾਂ ਹੋਇਆ ਹਾਦਸਾ, ਕੁਛ ਪਤਾ ਲੱਗਾ?
ਇਹ ਉੱਪਰ ਤੇ ਆਈ ਬਾਬਾ ਗੁ- ਭਾਈ ਬੁੱਢਨ ਸ਼ਾਹ ਤੇ ਮੱਥਾ ਹਾਂ ਬੇਕਾਬੂ ਹੋ ਗਈ,
ਅੱਛਾ, ਬੇਕਾਬੂ ਹੋ ਗਈ ਸੀਗੀ?
ਬੇਕਾਬੂ ਹੋ ਗਈ ਜੀ, ਤੇ ਆਪਣੇ ਟਾਇਰ ਵੀ ਚੱਕੇ ਵੇ ਫੇਲ ਹੋ ਗਏ ਜੀ, ਬ੍ਰੇਕਾਂ ਵੀ ਫੇਲ ਹੋ ਗਈ ਸੀ ਇਹਦੀ ਕਹਿਣ ਦਾ ਮਤਲਬ।
ਬ੍ਰੇਕ ਨਹੀਂ ਲੱਗੀ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਤੇ?
ਹਾਂਜੀ,
ਹਾਂਜੀ, ਉਹਨੇ ਜੀ ਸੰਭਾਲ ਕੇ, ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਨੇ ਉਹਨੇ।
ਇਹਨਾਂ ਸਾਨੂੰ ਫੋਨ ਮਸੂਲ ਹੋਇਆ ਇੱਕ ਤੇ ਬਾਬਾ ਬੁੱਢਾ ਸ਼ਾਹ ਵੱਲ ਤੇ ਗੱਡੀ ਕਾਰ ਸੀਗੀ, ਬ- ਬ੍ਰੇਕ ਫੇਲ ਹੋ ਗਈ।
ਜੀ।
ਬ੍ਰੇਕ ਫੇਲ ਹੋਣ ਦੇ ਬਜਾਏ ਤੇ ਗੱਡੀ ਨੇ ਨਾਲ ਨਾਲ ਲਿਆ ਕੇ ਗੱਡੀ ਤੇ ਇੱਕ ਦੀਵਾਰ ਦੇ ਨਾਲ ਲੱਗੀ ਗੱਡੀ, ਬਚਾਅ ਹੋ ਗਿਆ ਜੀ।
ਕੋਈ ਜ਼ਖਮੀ ਕਿੰਨੇ ਕੁ ਹੈ ਜੀ, ਕਿਆ ਹਿਸਾਬ?
ਦੋ ਤਿੰਨ ਜ਼ਖਮੀ ਹੈ ਜੀ, ਮ- ਮ- ਮਾਮੂਲੀ ਸੱਟਾਂ ਹੈ, ਬਿਲਕੁਲ ਮਾਮੂਲੀ ਹੈ।
ਉਹਨਾਂ ਨੂੰ ਜ਼ਖਮੀਆਂ ਨੂੰ ਫਿਰ
ਹਸਪੀਟਲ ਭੇਜਤਾ ਜੀ, ਐਂਬੂਲੈਂਸ ਨੂੰ ਹੋ ਗਿਆ।
ਗੱਲ ਹੈ ਜੀ, ਨਿਆਣੇ ਨੇ ਰੌਲਾ ਪਾਇਆ ਕੋਈ ਮੈਂ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਹੂੰ ਕਿੱਦਾਂ ਹੋਇਆ ਹਾਦਸਾ, ਕੁਛ ਪਤਾ ਲੱਗਾ?
ਇਹ ਉੱਪਰ ਤੇ ਆਈ ਬਾਬਾ ਗੁ- ਭਾਈ ਬੁੱਢਨ ਸ਼ਾਹ ਤੇ ਮੱਥਾ ਹਾਂ ਬੇਕਾਬੂ ਹੋ ਗਈ,
ਅੱਛਾ, ਬੇਕਾਬੂ ਹੋ ਗਈ ਸੀਗੀ?
ਬੇਕਾਬੂ ਹੋ ਗਈ ਜੀ, ਤੇ ਆਪਣੇ ਟਾਇਰ ਵੀ ਚੱਕੇ ਵੇ ਫੇਲ ਹੋ ਗਏ ਜੀ, ਬ੍ਰੇਕਾਂ ਵੀ ਫੇਲ ਹੋ ਗਈ ਸੀ ਇਹਦੀ ਕਹਿਣ ਦਾ ਮਤਲਬ।
ਬ੍ਰੇਕ ਨਹੀਂ ਲੱਗੀ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਤੇ?
ਹਾਂਜੀ।
ਹਾਂਜੀ, ਉਹਨੇ ਜੀ ਸੰਭਾਲ ਕੇ, ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਨੇ।
ਇਹਨਾਂ ਸਾਨੂੰ ਫੋਨ ਮਸੂਲ ਹੋਇਆ ਇੱਕ ਤੇ ਬਾਬਾ ਬੁੱਢਾ ਸ਼ਾਹ ਵੱਲ ਤੇ ਗੱਡੀ ਕਾਰ ਸੀਗੀ, ਬ- ਬ੍ਰੇਕ ਫੇਲ ਹੋ ਗਈ।
ਜੀ।
ਬ੍ਰੇਕ ਫੇਲ ਹੋਣ ਦੇ ਬਜਾਏ ਤੇ ਗੱਡੀ ਨੇ ਨਾਲ ਨਾਲ ਲਿਆ ਕੇ ਗੱਡੀ ਤੇ ਇੱਕ ਦੀਵਾਰ ਦੇ ਨਾਲ ਲੱਗੀ ਗੱਡੀ, ਬਚਾਅ ਹੋ ਗਿਆ ਜੀ।
ਕੋਈ ਜ਼ਖਮੀ ਕਿੰਨੇ ਕੁ ਹੈ ਜੀ, ਕਿਆ ਹਿਸਾਬ?
ਦੋ ਤਿੰਨ ਜ਼ਖਮੀ ਹੈ ਜੀ, ਮ- ਮ- ਮਾਮੂਲੀ ਸੱਟਾਂ ਹੈ, ਬਿਲਕੁਲ ਮਾਮੂਲੀ ਹੈ।
ਉਹਨਾਂ ਨੂੰ ਜ਼ਖਮੀਆਂ ਨੂੰ ਫਿਰ
ਹਸਪੀਟਲ ਭੇਜਤਾ ਜੀ, ਐਂਬੂਲੈਂਸ ਨੂੰ ਹੋ ਗਿਆ।